ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਖਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਵੜਾਂ ਦਿਖਾਵਾਂਗੇ। ਤਿੰਨ ਬਿਲਕੁਲ ਤਾਜ਼ੀਆਂ ਸੂਈਆਂ ਵਾ ਤੇ ਇੱਕ ਗੱਭਣ ਤਿਆਰ ਆ। ਤੇ ਆਪਾਂ ਪਹੁੰਚੇ ਆ ਵੀਰ ਹਰਪਾਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਨਾ ਜੀ ਡਿਟੇਲ। ਸਤਿ ਸ਼੍ਰੀ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵੀਰ ਜੀ, ਠੀਕ ਠਾਕ, ਕਿਰਪਾ ਹੈ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਵੀਰ ਜੀ, ਮੈਂ ਆਪਣਾ ਹਰਪਾਲ ਜੀ, ਪਿੰਡ ਖਵਾਲੀ ਜੀ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ ਤੇ ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਹੈਗਾ ਅਠਾਨਵੇਂ ਜ਼ੀਰੋ ਪੈਂਤੀ ਤੇ ਪੈਂਤੀ ਇੱਕ ਸੌ ਅੱਠ, ਅਠਾਨਵੇਂ ਜ਼ੀਰੋ ਪੈਂਤੀ ਤੇ ਪੈਂਤੀ ਇੱਕ ਸੌ ਅੱਠ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਭਈਆ ਪਹਿਲੇ ਨੰਬਰ ਤੇ ਜਿਹੜੀ ਵੈੜ ਖੜੀ ਹੈ, ਦੱਸਿਓ ਫਿਰ ਇਹਦੇ ਬਾਰੇ, ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਤੀਸਰਾ ਸੂਆ ਸੂਈ ਜੀ, ਹੁਣੇ ਆਇਆ ਇਹਨੂੰ ਘੰਟਾ ਕੁ ਸੂਈ ਨੂੰ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ। ਤੇ ਮਗਰ ਬੱਛਾ ਆ ਗਿਆ ਜੀ ਤੇ ਬਾਕੀ ਖੋਲ ਕੇ ਵਿਖਾ।
ਖੋਲ ਕੇ ਵਿਖਾਈ, ਖੋਲਿਓ ਬਾਈ ਜੀ।
ਬਾਕੀ ਤਾਂ ਗੱਡੀ 'ਚ ਆਉਣ ਕਰਕੇ ਨਾ ਥੋੜ੍ਹੇ ਜਿਹੇ ਪਹਿਲੋਂ ਸੂਪੀ ਆ।
ਅੱਛਾ ਜੀ,
ਬਾਕੀ ਬਾਈ ਵੈੜ ਚੰਗੀ ਬਾਨੀ ਆ, ਢਿੱਲਾਂ ਢੁੱਲਾਂ ਕੱਢ ਕੇ ਚਲੋ, ਬਾਕੀ ਹੁਣ ਦੋ ਦੋ ਚਾਰ ਦਿਨ ਖਾ ਪੀ ਕੇ ਬਣ ਜੂਗੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਪਿਛਲੇ ਸੂਏ ਬਾਈ ਕਿੰਨਾ ਕੁ ਭਰਿਆ ਦੁੱਧ ਨੇ ਫਿਰ?
ਦੁੱਧ ਵਿੱਚ ਇਹ ਦਿੰਦੀ ਚੌਦਾਂ ਪੰਦਰਾਂ ਕਿਲੋ।
ਅੱਛਾ ਜੀ,
ਬਾਕੀ ਇਸ ਤਰ੍ਹਾਂ ਥੋੜੀ ਪਹਿਲੋਂ ਸੂਪੀ, ਜਰਸੀ ਐਚ ਐਫ ਕਰਾਸ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕ੍ਰਾਸ ਵਿੱਚ ਆ ਗਈ ਜੇ ਵੈੜ ਤੇ ਕੱਦ ਕਾਠ ਜਿਹੜਾ ਚੰਗਾ ਵਾ। ਤੇ ਸੂਆ ਬਾਈ ਜਾਂਦਾ ਇਹ ਤੀਸਰਾ ਸੂਈ ਆ। ਚੌਦਾਂ ਤੋਂ ਪੰਦਰਾਂ ਲੀਟਰ ਜਿਹੜਾ ਦੁੱਧ ਪਿਛਲੇ ਸੂਏ ਨੇ ਭਰਿਆ ਵਾ। ਤੇ ਕਰੋ ਬਾਕੀ ਹੁਣ ਇਸ ਟਾਈਮ ਬਿਲਕੁਲ ਤਾਜ਼ੀ ਸੂਈ ਆ। ਲੈ ਆਓ ਬਾਈ ਜੀ ਅੱਜ। ਤੇ ਹੈ ਵੀ ਕ੍ਰਾਸ ਵਿੱਚ ਆ ਤੇ ਫੈਟ ਕੁਆਲਿਟੀ ਵੀ ਚੰਗੀ ਤੇ ਨਾ ਇਹਨਾਂ ਨੂੰ ਕੋਈ ਗਰਮੀ ਦੀ ਪਰਵਾਹ
ਤੇ ਨਾ ਠੰਡ ਦੀ।
ਨਾ। ਲਾਗੇ ਤੋਂ ਆਪਾਂ ਨਾੜਾਂ ਨੂੜਾਂ ਦਿਖਾਉਂਦੇ ਆ, ਚੱਡੇ ਤੇ ਚੰਗੀਆਂ ਆ ਗਈਆਂ, ਦੁੱਧ ਵਾਲੀਆਂ ਨਿਸ਼ਾਨੀਆਂ।
ਬਾਕੀ ਸੀਲ ਠੰਡੀ ਹੈ ਵੀਰ ਜੀ ਪੂਰੀ।
ਠੀਕ ਹੈ ਜੀ।
ਹਾਂਜੀ।
ਲਓ ਬਈ, ਲਾਗੇ ਤੋਂ ਚੈੱਕ ਕਰ ਸਕਦੇ ਤੇ ਥਣਾਂ ਦਾ ਸਾਈਜ਼ ਗਿਆ ਤੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਤੇ ਬਹੁਤ ਹੀ ਚੰਗੀਆਂ ਆ ਗਈਆਂ ਵਾ। ਤੇ ਜਵਾਕ ਵੀ ਦਿਖਾ ਦਿਓ ਮਾੜਾ ਜਿਹਾ।
ਆਹ ਵੀ
ਠੀਕ ਹੈ, ਲਓ ਜੀ, ਬਿਲਕੁਲ ਤਾਜ਼ਾ ਜੇ। ਤੇ ਇਹ ਕੀ ਬਾਈ ਬੱਚਾ?
ਮੇਲ।
ਬੱਛਾ ਬੱਛਾ ਦੇ ਮੇਲ ਕਾ।
ਠੀਕ ਹੈ ਜੀ, ਮੇਲ ਕਾਫ ਆ ਗਿਆ ਬਾਈ ਪਿੱਛੇ। ਤੇ ਇਹਦਾ ਮੁੱਲ ਬਾਈ ਫਿਰ ਕੀ ਕਰਨਾ ਜੀ?
ਮੁੱਲ ਛੋਟੇ ਹੀ ਹੋਣਗੇ ਵੀਰ ਜੀ।
ਅੱਛਾ ਜੀ,
ਮੁੱਲ ਪੰਤਾਲੀ ਕਰ ਲਈਏ,
ਹਾਂ ਨਾ ਦੱਸੀਏ ਜਿੱਥੇ ਕਿ ਛੱਡ ਹੀ ਦੇਣੀ ਆਪਾਂ।
ਦੋ ਘੱਟ ਚਾਲੀ ਦੀ, ਅਠੱਤੀ ਹਜ਼ਾਰ ਦੀ।
ਦੋ ਘੱਟ ਅਠੱਤੀ ਦੀ, ਠੀਕ
ਹਾਂਜੀ, ਕਰਾਉਣਾ ਤੂੰ ਮਾਨਤਾਨ ਕਰਾਓ,
ਦਾ ਛੱਡ ਦੋ ਫਿਰ, ਹੋਰ ਹਜ਼ਾਰ ਖੰਡ ਫਿਰ।
ਹਜ਼ਾਰ ਹੋਰ ਛੱਡ ਦੇ, ਸੈਂਤੀ ਹਜ਼ਾਰ ਦੀ ਵੀਰ ਜੀ। ਹਾਂ, ਨਹੀਂ ਦੇ ਦਾਂਗੇ। ਬਾਕੀ ਸਾਂਭ ਹੋ ਸਾਂਭੀ ਸੁੰਭੀ ਜਾਂਦੀ ਫਿਰ ਤਾਂ ਪੰਤਾਲੀ ਦੀ ਥੋੜੀ ਆਪਣੇ ਆਪ ਤੇ ਸੂ ਪੈਂਦੀ ਨਾ, ਫਿਰ ਪੰਤਾਲੀ ਹਜ਼ਾਰ ਦੀ ਗਾਂ ਵਿਕਣੀ ਸੀ ਉਹ।
ਠੀਕ, ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ।
ਬਾਕੀ ਹੁਣ ਜਿੱਦਾਂ
ਲਓ ਬਾਈ ਜੀ, ਬਿਲਕੁਲ ਤਾਜ਼ੀ ਸੂਈ ਆ ਤੇ ਕਿੰਨਾ ਵੀ ਦੱਸਿਆ?
ਸੈਂਤੀ ਹਜ਼ਾਰ।
ਸੈਂਤੀ ਹਜ਼ਾਰ ਦੀ। ਹਾਂ ਨਾ।
ਠੀਕ ਹੈ, ਠੀਕ ਹੈ। ਲਓ ਜੀ, ਸੈਂਤੀ ਹਜ਼ਾਰ ਦੀ ਤੇ ਦੁੱਧ ਵੀ ਚੌਦਾਂ ਪੰਦਰਾਂ ਲੀਟਰ ਭਰ ਜੂਗੀ।
ਹਾਂਜੀ, ਭਰ ਦੂਗੀ।
ਤੇ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਗਿਆ ਤੇ ਦੁੱਧ ਚੰਗਾ ਕੱਢ ਜੂਗੀ। ਤੇ ਆ ਜਾਓ ਬਾਈ ਦੂਜੇ ਤੇ। ਬਈ ਦੱਸਿਓ ਆਹ ਵੈੜ ਬਾਰੇ।
ਪਹਿਲਣ ਵੈੜ ਵੀਰ ਜੀ, ਮੂੰਹੋਂ ਚਾਰ ਦੰਦ ਆ, ਪਿਓਰ ਚਾਰ ਦੰਦ।
ਅੱਛਾ ਜੀ, ਅੱਛਾ ਜੀ।
ਤੇ ਇਹਨੂੰ ਵੀ ਜਿੱਦਾਂ ਦਸ ਬਾਰਾਂ ਹੋ ਗਏ ਸੂਈ ਨੂੰ।
ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੀ?
ਲਓ ਬਾਈ, ਕਰੋ ਲਾਗੇ ਤੋਂ ਚੈੱਕ। ਠੀਕ ਠੀਕ ਹੈ ਜੀ।
ਪਿਓਰ ਚੌਗੀ। ਹਾਂਜੀ।
ਠੀਕ ਹੈ।
ਇਹਦੇ ਕੋਲ ਕਿੰਨਾ ਜੀ ਦੁੱਧ?
ਇਹਦੇ ਕੋਲ ਵੀਰੇ ਦੁੱਧ ਦਸ ਕਿਲੋ ਨੌ ਕਰਕੇ ਦੇ ਦੇ। ਮਗਰ ਜਰਸੀ ਵੱਛੀ ਆ ਗਈ ਜੀ ਆਵਲੀ।
ਠੀਕ ਹੈ ਜੀ। ਠੀਕ ਹੈ। ਲਓ ਬਈ, ਆਹ ਵਾਲਾ ਫੀਮੇਲ ਕਾਫ ਜਿਹਾ ਆ ਗਿਆ।
ਹਾਂਜੀ, ਬਾਕੀ ਸੀਲ ਠੰਡੀ, ਚੋਣ ਬੜੀ ਚੰਗੀ।
ਅੱਛਾ ਜੀ।
ਹਾਂ, ਦੁੱਧ ਹੋਰ ਘਰ ਚੋਂ ਥੋੜੀ ਸਾਂਭੀ ਨਹੀਂ ਕਿਸੇ ਨੇ, ਵੈੜ ਤੇ ਬੜੀ ਚੰਗੀ।
ਠੀਕ ਹੈ। ਲਓ ਬਾਈ, ਫੇਸ ਕੁਆਲਿਟੀ ਇਹਦੀ ਵੀ ਕਰ ਸਕਦੇ ਚੈੱਕ ਤੇ ਕੱਦ ਕੁੱਦ ਇਹਦਾ ਵੀ ਚੰਗਾ ਆ ਗਿਆ ਵਾ।
ਇਹ ਵੀ ਜਰਸੀ ਸਾਹੀਵਾਲ ਕ੍ਰਾਸ ਚ ਆ ਗਈ।
ਠੀਕ ਹੈ ਜੀ। ਇਹ ਵੀ ਬਾਈ ਕ੍ਰਾਸ ਵਿੱਚ ਆ ਗਈ ਤੇ ਥਣ ਥੁਣ ਜਿਹੜਾ ਇਹਨੂੰ ਬਹੁਤ ਹੀ ਚੰਗਾ ਲੱਗਾ ਵਾ, ਐਨ ਵਿਰਲਾਂ ਤੇ ਲੱਗਾ ਗਿੱਟ ਗਿੱਟ ਤੇ ਹੀ। ਤੇ ਨੌ ਲੀਟਰ ਦੀ ਬਾਈ ਕਹਿੰਦਾ ਕਿ ਫੁੱਲ ਗਰੰਟੀ ਆ, ਦੁੱਧ ਦਸ ਲੀਟਰ ਹੀ ਹੋਊਗਾ।
ਘੁਮਾ ਲਓ।
ਕਮਾ ਲਓ ਬਾਈ।
ਹਾਂ, ਦੋਨੋਂ ਵੀਰੇ ਬਹੁਤਾ ਚੰਗਾ ਲੱਗਾ ਵਾ।
ਹਾਂਜੀ ਹਾਂਜੀ।
ਹਾਂ ਪੁੱਤ, ਐਂ ਕੀ ਕਰਦਾ,
ਡੱਕ ਕੇ ਡੱਕ ਕੇ।
ਡਰ ਗਈ ਥੋੜਾ ਜਿਹਾ ਬਾਈ।
ਲੈ ਆਓ, ਲੈ ਆਓ, ਕੋਈ ਨੀ।
ਥੋੜੀ ਡਰ ਗਈ ਆ।
ਕੋਈ ਗੱਲ ਨਹੀਂ, ਕੋਈ ਨੀ।
ਬਾਈ ਲਾਗੇ ਤਾਂ ਆਪਾਂ ਚੈੱਕ ਕਰਾਉਂਦੇ ਤੁਹਾਨੂੰ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਵਾ। ਹਾਂਜੀ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੇ ਥਣਾਂ ਦਾ ਸਾਈਜ਼ ਗਿਆ ਵਾ ਤੇ ਮਿਲਕ ਵੈਨ ਦੀ ਵੀ ਬਹੁਤ ਚੰਗੀ ਆ। ਤੇ ਇਹਦਾ ਬਾਈ ਮੁੱਲ ਫਿਰ ਕੀ ਕਰਨਾ?
ਠੰਡੀ ਸੀਲ ਆ ਉਦਾਂ, ਬਾਕੀ ਡਰਨ ਡਈ ਐ, ਕੋਈ ਗੱਲ ਨਹੀਂ। ਮੁੱਲ ਵੀਰ ਜੀ ਭਾਵੇਂ ਦਾ ਮੁੱਲ ਤੇ ਭਾਵੇਂ ਜੋ ਮਰਜ਼ੀ ਕਰੀਏ, ਦੁੱਧ ਤੇਰਾਂ ਚੌਦਾਂ ਕਿਲੋ ਹੁੰਦਾ, ਫਿਰ ਤੇ ਵੱਛੀ ਪੰਜਾਹ ਹਜ਼ਾਰ ਦੀ।
ਹਾਂਜੀ ਹਾਂਜੀ।
ਹਾਂਜੀ, ਦੇ ਦਈਏ ਚਾਲੀ ਦੀ,
ਹੁਣ ਫਿਰ ਕਰੀਏ, ਕਰ ਦਈਏ ਜਾਇਜ਼ ਜਿਹਾ
ਸੈਂਤੀ ਦੀ ਕਰ ਦਈਏ ਵੀ,
ਵੀ, ਕਿਉਂ ਹੋਰ ਕਰ ਦਈਏ ਮਾੜਾ ਥੋੜ੍ਹਾ ਬਹੁਤ।
ਪੈਂਤੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ। ਹਾਂ ਨਾ, ਬਾਕੀ ਬਾਕੀ ਨਵੀਂ ਵੈੜ ਆ, ਮਗਰ ਵੱਛੀ ਵੇਖੋ ਕਿੱਡੀ ਵਧੀਆ ਵਾ ਤੇ ਪਿੱਛੇ ਜਰਸੀ ਵੱਛੀ ਆ।
ਠੀਕ ਹੈ ਜੀ। ਲਓ ਬਾਈ ਜੀ, ਪੈਂਤੀ ਹਜ਼ਾਰ ਦੀ ਤੇ ਦੁੱਧ ਇਹ ਵੀ ਚੰਗਾ ਕੱਢ ਜੂਗੀ। ਹਾਂਜੀ ਹਾਂਜੀ। ਇਹ ਵੀ ਤੁਹਾਨੂੰ ਡਬਲ ਫਾਇਦਾ ਕਿ ਪਿੱਛੇ ਫੀਮੇਲ ਇਹਦੇ ਕਾਫ ਆ ਤੇ ਇਹ ਵੀ ਜਿਹੜਾ ਵੀ ਭਰਾ ਸਾਂਭ ਲੂ ਤੇ ਚੰਗੀ ਬਣ ਜਾਣਾ ਨੇ।
ਹਾਂਜੀ, ਚੰਗੀ ਵੱਛੀ ਸਾਰੀ ਵੱਛੀ।
ਨਾ ਪੁੱਤ ਓਏ।
ਤੇ ਬਈ ਆਹ ਤੀਜੇ ਨੰਬਰ ਤੇ ਦੱਸਿਓ ਬੈਠ ਤੇ।
ਇਹ ਵੀਰ ਜੀ ਦੂਸਰਾ ਸੂਆ ਸੂਈ ਹੈ।
ਅੱਛਾ ਜੀ।
ਹਾਂਜੀ,
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਵੀਰ ਜੀ ਪੰਜਵਾਂ ਦਿਨ ਹੈ, ਚੌਥਾ ਪੰਜਵਾਂ ਦਿਨ ਹੈ।
ਠੀਕ ਹੈ ਜੀ। ਅਜੇ ਬੋਲਾ ਹੀ ਹੋਣਾ ਫਿਰ ਹਨਾ?
ਹਾਂਜੀ, ਨਹੀਂ ਚਲੋ ਦੁੱਧ ਤੇ ਆ ਗਈ ਆ ਤੇ।
ਆ ਗਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਜੇ ਕੋ ਦੁੱਧ ਹੋਣਾ?
ਦੁੱਧ ਦੇਖੋ ਵੀਰ ਜੀ ਬਾਰਾਂ ਕਿਲੋ ਹੋਊਗਾ, ਗਿਆਰਾਂ ਕੁ ਕਰਕੇ ਦੇਣੀ ਵੀਰ ਭਰਾ ਨੂੰ ਕਿਸੇ ਨੂੰ ਵੀ। ਤੇ ਬਾਕੀ ਦੁੱਧ ਇਹਨੇ ਤੇਰਾਂ ਚੌਦਾਂ ਕਿਲੋ ਪਾਈ ਹੈ ਨਾ ਸਾਰੀ ਗਰਮੀ ਤੇ।
ਠੀਕ ਹੈ ਜੀ। ਅੱਛਾ ਜੀ।
ਬਾਕੀ ਇਹ ਵੀ ਸਾਹੀਵਾਲ ਚ ਆ ਗਈ ਹੈ ਤੇ
ਠੀਕ ਹੈ।
ਖੋਲੋ ਵੀਰ ਜੀ।
ਬਾਕੀ ਸੀਲ ਸੀਲ ਠੰਡੀ, ਕੋਈ ਗੱਲਬਾਤ ਨਹੀਂ। ਬਾਕੀ
ਅੱਛਾ ਜੀ। ਇਹ ਵੀ ਕ੍ਰਾਸ ਸਾਹੀਵਾਲ ਚ?
ਬੱਚਾ।
ਕਰੋ ਸਾਹੀਵਾਲ ਚ ਵੀ ਮੈਂ ਖੋਲਦਾ ਵੀਰੇ।
ਠੀਕ ਹੈ ਠੀਕ ਹੈ। ਤੇ ਆਹ ਜਵਾਕ ਬਈ ਇਹਦੇ ਪਿੱਛੇ ਬੱਚਾ?
ਹਾਂਜੀ, ਬੱਚਾ ਜੀ।
ਠੀਕ ਹੈ ਜੀ। ਇਹਦੇ ਪਿੱਛੇ ਬਈ ਮੇਲ ਕਾਫ ਆ ਗਿਆ ਜੀ ਤੇ ਕੱਦ ਕੁੱਦ ਇਹਦਾ ਵੀ ਚੰਗਾ ਵਾ। ਇਹ ਸੂਆ ਦੂਸਰਾ ਸੂਈ ਜੇ। ਇਹਦੇ ਕੋਲ ਬਾਈ ਕਹਿੰਦਾ ਕਿ ਗਿਆਰਾਂ ਲੀਟਰ ਦੁੱਧ ਬਿਲਕੁਲ ਤਿਆਰ ਆ, ਗਰੰਟੀ ਵਾਲਾ, ਤੇ ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਾ ਵਾ। ਵੀ ਕਿੰਨਾ ਕੁ ਕੱਢ ਦੂਗੀ ਦੁੱਧ ਇਹ?
ਦੁੱਧ ਵੀਰ ਜੀ ਇਹ ਤੇਰਾਂ ਚੌਦਾਂ ਕਿਲੋ ਦੇਈ ਜਾਊਗੀ।
ਠੀਕ ਹੈ ਠੀਕ ਹੈ। ਲਓ ਵੀ ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਦੁੱਧ ਇਹ ਵੀ ਕੱਢ ਦੂਗੀ।
ਹਾਂਜੀ,
ਲੈ ਜਾਓ, ਲੈ ਜਾਓ, ਕੋਈ ਨੀ।
ਅਜੇ ਬਿਲਕੁਲ ਤਾਜ਼ੀ ਸੂਈ ਹੈ ਵੀ ਚਾਰ ਤੋਂ ਪੰਜ ਦਿਨਾਂ ਦੀ।
ਇਹ ਵੀ ਜਿਹੜਾ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਦੁੱਧ ਇਹਨੇ ਵੀ ਚੰਗਾ ਭਰ ਜਾਣਾ। ਤੇ ਆਹ ਵਾਲਾ ਦਾ ਜਵਾਕ ਜੇ ਮੇਲ ਕਾਫ ਪਿੱਛੇ ਇਹਦੇ ਥਣ ਥੁਣ ਲਾਗੇ ਨੂੰ ਦਿਖਾਉਂਦੇ, ਬਹੁਤ ਹੀ ਚੰਗਾ ਲੱਗਾ ਇਹਨੂੰ ਵੀ। ਥੋੜ੍ਹਾ ਜਿਹਾ ਡਰਦੀ ਹੈ, ਬਾਕੀ ਥਣ ਥੁਣ ਲਾਗੇ ਤੋਂ ਬਹੁਤ ਹੀ ਚੰਗਾ ਵਾ।
ਨਹੀਂ, ਚੋਣ ਬੜੀ ਚੰਗੀ ਭਾਜੀ, ਕਿਤੇ ਐ ਲੱਤ ਨਹੀਂ ਪੁੱਟਦੀ ਕਿਤੇ, ਕੋਈ ਗੱਲ ਨਹੀਂ ਆ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ, ਬਸ ਡਰਦੀ ਆ, ਬਾਕੀ ਕੋਈ ਗੱਲ ਨਹੀਂ।
ਡਰਦੀ ਸਾਡੇ ਕੋਲੋਂ ਨਾ। ਹਾਂ ਠੀਕ ਹੈ। ਤੇ ਇਹਦਾ ਬਾਈ ਮੁੱਲ ਫਿਰ?
ਹਾਂਜੀ, ਇਹਦਾ ਮੁੱਲ ਵੀ ਪੰਤਾਲੀ।
ਅੱਛਾ ਜੀ,
ਹਾਂਜੀ, ਇਹ ਹਾਂ ਨਾ ਪੂਰੇ ਚਾਲੀ ਦੀ ਦੇ ਦਈਏ,
ਕਰਦੀ ਅੰਦਰ ਮੈਂ ਨਾ ਥੋੜੀ।
ਇਹ ਵੀ ਅੰਦਰ ਕਰਾ ਦਈਏ।
ਹਾਂਜੀ,
ਸਾਰੇ ਸਾਰੀਆਂ ਚਾਲੀ ਅੰਦਰ ਹੀ ਕਰੀ ਜਾਣੀਆਂ।
ਜਾਣ ਦੀ ਹੈ ਜਾਇਜ਼ ਜੀ,
ਛਡਾ ਲਓ ਜੋ ਛਡਾਉਣਾ ਛਡਾ ਲਓ,
ਛੱਡਦੀ ਹਜ਼ਾਰ ਕਾ।
ਚਲ ਛੱਡ ਦੋ ਯਾਰ, ਛੱਡ ਦੋ, ਕੋਈ ਗੱਲ ਨਹੀਂ।
ਠੀਕ ਹੈ ਠੀਕ ਹੈ
ਬਾਕੀ ਆ ਉੱਪਰੇ ਬੰਦੇ ਦਾ ਕਰਦੀ ਆਪਣਾ, ਹੁਣ ਵੇਖ ਲਓ ਕੱਲ ਹੀ ਆਈ, ਕੋਈ ਚੱਕਰ ਨਹੀਂ ਕਿਸੇ ਦਾ ਬਾਕੀ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂ, ਡਰਦੀ ਆ ਤਾਂ ਹੈ ਠੰਡੀ ਸੀਲ ਆ।
ਲਓ ਬਾਈ, ਥੋੜ੍ਹਾ ਜਿਹਾ ਡਰਦੀ ਆ ਸਾਡੇ ਕੋਲੋਂ ਤਾਂ ਕਰਕੇ ਆ, ਬਾਕੀ ਹੈ ਠੰਡੀ ਸੀਲ ਆ ਤੇ ਦੁੱਧ ਵੀ ਤੇਰਾਂ ਤੋਂ ਚੌਦਾਂ ਲੀਟਰ ਭਰ ਦਊਗੀ।
ਇਹ ਤੁਹਾਨੂੰ ਪਤਾ ਬੱਚੇ ਦਾ ਥੋੜਾ ਪਤਾ ਕਰਦੇ ਹੀ ਕਰਦੇ ਆ ਤਾਜੀ ਠੀਕ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਲਓ ਬਾਈ, ਉਨਤਾਲੀ ਹਜ਼ਾਰ ਦੀ ਬਾਈ ਕਹਿੰਦਾ ਕਿ ਦੇ ਦਾਂਗੇ। ਤੇ ਆ ਜਾਓ ਬਾਈ ਚੌਥੇ ਨੰਬਰ ਤੇ ਨਾ। ਬਈ ਆਹ ਦੱਸਣਾ ਵੈੜ ਬਾਰੇ।
ਇਹਦੇ ਵੈੜ ਵੀਰ ਜੀ ਦੁੱਧ ਦੇ ਦੇ ਸਤਾਰਾਂ ਅਠਾਰਾਂ ਕਿਲੋ, ਮੁੰਡਾ ਸੱਜਣ ਨੇ ਉਹਦੇ ਕੋਲ ਲਈ ਆ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਇਹਨੇ ਪ੍ਰੋਪਰ ਵੀਰ ਜੀ ਇਹਦੇ ਪੰਜੀ ਦਿਨ ਲੱਗ ਨੇ ਪੂਰੇ ਲਿਖਤੀ ਦੇ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਵੱਧ ਘੱਟ ਵੀ।
ਕੋਈ ਦੋ ਚਾਰ ਦਿਨ ਉੱਤੇ ਖੜ ਕੇ, ਬਾਕੀ ਤਰੀਕ ਲਿਖੀ ਆ, ਬਾਕੀ ਤੁਹਾਨੂੰ ਬਾਅਦ ਦੋ ਚਾਰ ਦਿਨ ਉੱਤੇ ਥੱਲੇ ਵੀ ਲੈ ਸਕਦੀ ਹੈ।
ਠੀਕ ਹੈ ਠੀਕ ਹੈ ਜੀ।
ਹਾਂਜੀ, ਹੁਣ ਲਾ ਲਓ ਵੀ ਜਿੱਦਾਂ ਉਹ ਪਹਿਲੋਂ ਸੂਬੀ ਆ, ਇਹ ਵੀ ਕਿਤੇ ਵੱਧ ਵੀ ਪਹਿਲੋਂ ਵੀ ਸੂ ਸਕਦੀ, ਮਗਰੋਂ ਦੋ ਚਾਰ ਦਿਨ ਸੂ ਸਕਦੀ ਹੈ।
ਹਾਂਜੀ ਹਾਂਜੀ। ਠੀਕ ਹੈ ਠੀਕ ਹੈ। ਤੇ ਖੋਲੋ ਬਾਈ, ਇਹ ਕਿੰਨਵਾਂ ਸੂਆ ਸੂਗੀ?
ਹਾਂਜੀ, ਇਹ ਸੂਆ ਵੀਰ ਜੀ ਦੂਸਰਾ ਸੁਣੀ ਹੈ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਲਓ ਜੀ, ਸੋਲਾਂ ਸਤਾਰਾਂ ਲੀਟਰ ਦੁੱਧ ਇਹਨੇ ਪਹਿਲੇ ਸੂਏ ਭਰਿਆ ਵਾ ਤੇ ਹੁਣ ਦਿਨ ਬਾਈ ਕਹਿੰਦਾ ਕਿ ਵੀਹ ਤੋਂ ਪੱਚੀ ਲੈ ਜੂਗੀ ਹੋਰ ਅਜੇ।
ਇਹ ਤਾਂ ਕਮੇਟੀ ਆ ਵੀਰ ਜੀ, ਜਿਹੜਾ ਸਾਂਭ ਲੂਗਾ ਇਹ।
ਠੀਕ ਹੈ ਜੀ। ਤੇ ਬਾਕੀ ਕੱਦ ਕੁੱਦ ਜਿਹੜਾ ਚੰਗਾ ਬਹੁਤ ਹੀ ਇਹਦਾ ਵੀ ਆ ਗਿਆ।
ਹੂੰ ਪੰਜਾਹ ਤੋਂ ਪਲੱਸ ਵਾਲੀ ਗਾਂ ਹੁਣ
ਤੇ ਇਹਦਾ ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਚੱਡੇ ਤੇ ਅਜੇ ਕਾਫੀ ਜ਼ਿਆਦਾ ਵਾ ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲਊਗੀ।
ਵੱਡੀ ਗਾਂ ਵੀਰ ਜੀ।
ਹਾਂਜੀ ਹਾਂਜੀ।
ਹੂੰ ਬਾਕੀ ਚਾਰੂ ਬਹੁਤ ਜ਼ਿਆਦੀ, ਦੇਖੋ ਤੂੜੀ ਖਾ ਕੇ ਆਇਆ ਬੋਰੇ ਵਰਗੀ ਹੋਈ ਪਈ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ,
ਤੇ ਐਤਕੀ ਫਿਰ ਕਿੰਨਾ ਕੱਢੂਗੀ
ਦੁੱਧ ਵੀਹ ਕਿਲੋ ਪਾ ਦੂ ਵੀਰ ਜੀ, ਵੀਹ ਤੋਂ ਆਹੋ ਗਰਮੀ ਆ, ਚਲੋ ਵੀਹ ਕਿਲੋ ਦੁੱਧ ਆਰਾਮ ਨਾਲ ਪਾ ਦੂਗੀ।
ਇਸ ਵਾਰੀ?
ਹਾਂ, ਉਦਾਂ ਜੇ ਸਿਆਲ ਚ ਸੂੰਦੀ ਫਿਰ ਭਾਵੇਂ ਵੱਧ ਪਾ
ਠੀਕ ਹੈ ਠੀਕ ਹੈ ਜੀ। ਲਓ ਜੀ, ਵੀਹ ਦੇ ਲੀਟਰ ਦੇ ਲਾਗੇ ਬਣੇ ਬਾਈ ਕਹਿੰਦਾ ਕਿ ਦੁੱਧ ਭਰੂਗੀ ਇਸ ਵਾਰੀ। ਤੇ ਜਿਹੜਾ ਵੀਰ ਭਰਾ ਵੀਹ ਬਾਈ ਦਿਨ ਸਾਂਭ ਲਊਗਾ ਤੇ ਉਹਦੇ ਵਾਸਤੇ ਹਿਸਾਬ ਨਾਲ ਕਮੇਟੀ ਹੈ। ਇਹਦਾ ਮੁੱਲ ਭਾਈ ਫਿਰ ਕੀ ਕਰਨਾ ਜੇ?
ਮੁੱਲ ਤੇ ਵੀਰ ਜੀ ਤਿਆਰ ਹੁੰਦੀ ਫਿਰ ਤੇ ਪਚਵੰਜਾ ਸੱਠ ਕਰਦੇ, ਹੁਣ ਤੇ ਕੱਚੀ ਆ, ਕੀ ਮਾਨ ਤਾਨ ਜੰਨੇ ਛਡਾਉਣੇ, ਕੋਈ ਸੇਵਾ ਕਰਕੇ ਭਾਵੇਂ ਫੇਰ ਸਾਨੂੰ ਦੇ ਦੇ।
ਹਾਂਜੀ। ਅੱਛਾ ਜੀ। ਅੱਛਾ ਜੀ।
ਆਹੋ।
ਚਲੋ ਕੋਈ ਘਰ ਵਾਲਾ ਜੀ ਚੰਗਾ ਦੁੱਧ ਭਰੀ ਜਾਊ।
ਬਸ ਬਸ ਆਹੋ, ਜੇ ਘਰ ਵਾਲਾ ਵੀਰ ਕੋਈ ਸਾਂਭ ਲੂ ਤੇ ਉਹਨੂੰ ਬਾਈ ਤੇ ਬਾਈ ਤੇ ਆ। ਚਲੋ ਆਪਾਂ ਵੀ ਲਿਆਂਦੀ ਆ ਤੇ ਕੋਈ ਨਹੀਂ, ਅਸੀਂ ਥੋੜੇ ਬਹੁਤੇ ਚੱਲ ਪਾਣੀ ਦੇ ਨਹੀਂ, ਕੋਈ ਸਾਂਭ ਲੂਗਾ ਤੇ ਉਹਦਾ ਕੋਈ ਰੁਪਈਆ ਵੀਹ ਹਜ਼ਾਰ ਨਾਲ ਬਚਦਾ ਤੇ ਅੱਜ ਖਰਚੂ ਤੇ ਵੱਧ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਾਈ ਦਾ ਬਾਈ ਦਾ ਨਹੀਂ, ਬਿਲਕੁਲ ਇਹ ਕੋਈ ਘਾਟੇ ਵਾਲਾ ਨਹੀਂ ਸੌਦਾ।
ਬਸ ਬਸ
ਤੇ ਦੱਸੋ ਫਿਰ ਇਹਦਾ ਕੀ ਕਰਨਾ ਰੇਟ?
ਚਾਲੀ ਚੋਂ ਕਰਾ ਲਓ ਜੋ ਮਨ ਕਰਾਉਣਾ, ਉਦਾਂ ਦਾ ਕੰਮ ਪਚਵੰਜਾ ਹਜ਼ਾਰ ਦੀ ਵਿਕਦੀ ਤਿਆਰ ਹੋ ਕੇ।
ਅੱਛਾ ਅੱਛਾ, ਆਹੋ ਚਲ ਸਾਂਭ ਛੱਡਣੀ ਪੈਣੀ ਤੁਹਾਨੂੰ ਵੀਹ ਬਾਈ ਦਿਨ, ਪੰਜੀ ਦਿਨ ਸਾਂਭਣੀ ਕਿਸੇ ਨੇ ਵੀਰ ਭਰਾ ਨੇ।
ਸਾਂਭ ਛੱਡਣੀ ਆ, ਸਾਂਭ ਤੇ ਛੱਡਣੀ ਡਿਆ ਯਾਰ। ਹਾਂਜੀ।
ਚਲ ਛੱਡ ਦੋ, ਕਿਰਾਇਆ ਭਾੜਾ ਚ ਫਿਰ।
ਛੱਤੀ ਹਜ਼ਾਰ ਦੀ ਵੀਰ ਜੀ ਹਾਂ ਨਾ ਹੀ ਦੇ ਦੇਣੀ ਆਪਾਂ, ਬਿਲਕੁਲ ਹੀ।
ਅੱਛਾ ਜੀ,
ਬਿਲਕੁਲ ਕੋਈ ਨਹੀਂ, ਜ਼ਿਆਦਾ ਨਹੀਂ ਕਰਨਾ। ਤੇ ਗਾਂ ਛੱਤੀ ਦੀ ਖੜ ਕੇ ਤੇ ਵੀਰ ਕੋਈ ਤਿਆਰ ਕਰਕੇ ਪੰਜਾਹ ਦਾ ਫੋਨ ਮਾਰੇ ਤੇ ਉਸ ਵੇਲੇ ਲੈ ਆਵਾਂਗੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਬਿਲਕੁਲ ਹੀ। ਹੂੰ। ਅੱਛਾ ਜੀ।
ਹਾਂਜੀ, ਪੂਰੀ ਫਸੀ ਹੋਵੇ ਤੇ ਪੰਜਾਹ ਦੀ ਫੇਰ ਲੈ ਆਵਾਂਗੇ।
ਲਓ ਬਾਈ ਜੀ, ਪੰਜੀਆਂ ਦਿਨਾਂ ਦਾ ਹੀ ਬਾਈ ਨੇ ਚੌਦਾਂ ਹਜ਼ਾਰ ਵਧਾਤਾ ਜੀ ਤੁਹਾਨੂੰ।
ਹਾਂਜੀ,
ਤੇ ਜਿਹੜਾ ਵੀਰ ਭਰਾ ਪੰਜੀ ਕੁ ਦਿਨ ਸਾਂਭ ਕਰ ਸਕਦਾ ਵਾ, ਤੇ ਬਾਈ ਕਹਿੰਦਾ ਪੰਜਾਹ ਦੀ ਫੇਰ ਭਾਵੇਂ ਮੈਨੂੰ ਦੇ ਦੇ।
ਫੇਰ ਮੈਨੂੰ ਦੇ ਹਾਂ।
ਇਹੋ ਜਾ ਰਹੀ ਹੈ।
ਤੇ ਇਹ ਚਾਰ ਹੀ ਕੋਲ ਪਾਉਣੀਆਂ?
ਨਹੀਂ ਨਹੀਂ, ਚਾਰ ਹੀ ਆ। ਹਾਂਜੀ ਹਾਂਜੀ, ਇਹੋ ਚਵੇਂ ਨਾ ਗਿਆ।
ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ। ਲਓ ਬਾਈ ਜੀ, ਵਹਿੜਾਂ ਬਾਈ ਦੇ ਕੋਲ ਸਾਰੀਆਂ ਚੰਗੀਆਂ ਤਕਰੀਬਨ।
ਹਾਂ, ਬੈਠ ਤੋਰਦੀ ਹੈ ਕਰਾਂ ਫੇਰ। ਉਹ ਵੀਰ ਕੋ ਡਰ ਗਈ ਥੋੜੀ ਜਿਹੀ।
ਠੀਕ ਹੈ ਠੀਕ ਹੈ।
ਕੋਈ ਨੀ ਕੋਈ ਨੀ, ਖੋਲ ਲਓ।
ਲਓ ਬਾਈ ਜੀ, ਆਹ ਜਿਹੜੀ ਆਪਾਂ ਦੂਜੇ ਨੰਬਰ ਤੇ ਦਿਖਾਈ ਤੁਹਾਨੂੰ, ਚਾਰ ਦੰਦ ਜੇ ਮੂੰਹ। ਤੇ ਇਹਦੇ ਕੋਲ ਨੌ ਨੌ ਲੀਟਰ ਬਾਈ ਦੱਸਿਆ ਦੁੱਧ, ਨੌ ਲੀਟਰ ਇੱਕੋ ਦੱਸਿਆ ਜੀ।
ਕੁੜੀਆਂ ਝੱਬੂਗੀ ਆਓ। ਹਾਂਜੀ, ਦੁੱਧ ਨੌ ਲੀਟਰ। ਹਾਂਜੀ,
ਠੀਕ ਹੈ ਠੀਕ ਹੈ। ਲਓ ਬਾਈ, ਨੌ ਲੀਟਰ ਦੁੱਧ ਜੇ ਡਰਦੀ ਆ ਥੋੜਾ ਜਿਹਾ।
ਮੋੜ ਲਓ, ਕੋਈ ਨੀ, ਇੱਥੋਂ ਮੋੜ ਲਓ, ਲੈ ਆਓ।
ਡਰ ਜਾਂਦੀ ਤੁਹਾਡੇ ਕਰਕੇ, ਮਗਰ ਤੁਰਨ ਲੱਗਿਆ ਸ਼ਾਇਦ
ਹੁਣ ਡਰ।
ਹਾਂਜੀ ਹਾਂਜੀ।
ਘਬਰਾ ਜਾਏ। ਪਤਾ ਇਹ ਹੈ ਕਿ ਚੰਗੀ ਆ।
ਤੇ ਬਾਕੀ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ।
ਪਾਏ ਝੱਬੂਗੀ ਆਉਂਦੀ ਕਰੀ ਜਾਂਦੀ ਆ, ਉਹਦੀ ਸੰਗਲ ਪਿਆ।
ਅੱਛਾ ਅੱਛਾ, ਠੀਕ ਹੈ ਠੀਕ ਆ।
ਹਾਂਜੀ,
ਘਰਾਂ ਵਾਲੇ ਯਾਰ ਤੁਹਾਨੂੰ ਪਤਾ ਸੰਗਲਾਂ ਸੁੰਗਲਾਂ ਵਾਲੇ ਹੁੰਦੇ ਆ, ਜਾਂ ਨੱਥ ਪਾਤੀ ਆ ਸੰਗਲ।
ਸੰਗਲ ਵਾਲੇ ਆ, ਸੰਗਲ ਪਾਤਾ। ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਭਾਜੀ, ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਾ ਸੀ ਕਰਮ ਵਾਲੀ ਨੂੰ। ਤੇ ਕਹਿਣਾ ਬਾਈ ਹੋਰ ਕੋਈ ਫਿਰ?
ਬਸ ਵੀਰ ਜੀ, ਜਿਹੜਾ ਵੀਰ ਆਵੇ ਆਪਣੀ ਤਸੱਲੀ ਕਰਕੇ ਲੈ ਜੇ।
ਅੱਛਾ ਜੀ।
ਬਾਕੀ ਰੇਟ ਤੇ ਤੁਹਾਨੂੰ ਬਾਹਰ ਨਿੱਕੇ ਨਿੱਕੇ ਪਾਤੇ ਅਸੀਂ ਵੀਡੀਓ ਆਪਾਂ ਵਾਹਵਾ ਦਿਨਾਂ ਪਿੱਛੋਂ ਪਾਈ ਮਾਲ ਤੇ ਚਲੋ ਉਦਾਂ ਲੋਕਲ ਆਉਂਦਾ, ਵਿਕਦਾ ਜਾਂਦਾ ਵਿਕਦਾ ਜਾਂਦਾ।
ਨਹੀਂ, ਬਿਲਕੁਲ ਨਾਰਮਲ ਵੈੜਾਂ ਦੇ ਹਿਸਾਬ ਨਾਲ ਨਾਰਮਲ ਬਿਲਕੁਲ ਹੀ। ਹਾਂਜੀ ਹਾਂਜੀ ਹਾਂਜੀ। ਆ ਜਾਇਜ਼ ਹੁੰਦੇ ਰੇਟ, ਚਲੋ ਪਸ਼ੂ ਵੀ ਚੰਗੇ ਆ।
ਤੇ ਤੇ ਹਾਂਜੀ, ਵੀਰ ਭਰਾ ਵੇਚਣ ਵੂਚਣ ਵਾਲੇ ਲੈ ਜਾਂਦੇ ਆ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ, ਤੇ ਬਾਕੀ ਵੀਰ ਭਰਾ ਫੋਨ ਕਰੇ ਤੇ ਮਾਣ ਤਾਨ ਕਰਾਂਗੇ, ਜਿਹੜਾ ਕੋਈ ਵੀਰ ਲੈ ਜੂ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ। ਠੀਕ ਹੈ ਠੀਕ ਹੈ। ਲਓ ਬਾਈ, ਬਾਕੀ ਮਾਣ ਤਾਨ ਬਾਈ ਕਹਿੰਦਾ ਕਿ ਕੀਤੇ ਰੇਟ 'ਚ ਵੀ ਜ਼ਰੂਰ ਕਰਾਂਗੇ ਹੋਰ। ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ।